ਅੱਜ ਫੇਰ ਬਾਈ ਅਸੀਂ ਬਿਠੰਡੇ ਆਪਾਂ ਆਏ ਸੀ ਤੇ ਅੱਜ ਤੁਹਾਨੂੰ ਫਿਰ ਇੱਕ ਹੋਰ ਦਿਖਾਉਣੇ ਆ ਗੱਡੀ ਅੱਜ ਉਸੇ ਥਾਂ ਦੇ ਉੱਤੇ। ਅੱਜ ਫੇਰ ਅੱਜ ਇਹਨਾਂ ਨੇ ਕੁੜੀਆਂ ਲਾਤੀਆਂ ਵੀ ਬੰਦਿਆਂ ਨੂੰ ਤਾਂ ਇਹ ਕੁਛ ਕਰ ਨਹੀਂ ਸਕਦੇ ਕੁਛ, ਹਨਾ। ਤੇ ਲੇਡੀਜ਼ ਆ ਦੇਖ, ਉਹ ਬੰਦਾ ਵਿੱਚ ਸੀਗਾ ਬੈਠਾ ਤੇ ਉੱਥੇ ਹੀ ਗੱਡੀ ਖੜੀ ਆ ਉਸੇ ਥਾਂ ਤੇ ਜਿੱਥੇ ਆਪਣੀ ਗੱਡੀ ਖੜੀ ਸੀ ਉਸ ਦਿਨ। ਤੇ ਉਸੇ ਥਾਂ ਦੇ ਉੱਤੇ ਆ ਦੇਖੋ, ਆ ਕੁੜੀਆਂ ਲਾਤੀਆਂ ਇਹਨਾਂ ਨੇ। ਇਹ ਪੈਸੇ ਬਣਾਉਣ ਦੇ ਇਹਨਾਂ ਦਾ ਇਕੱਠੇ ਕਰਨ ਦਾ ਤਰੀਕਾ ਹੈਗਾ। ਤੇ ਆ ਦੇਖੋ, ਝਾਕੀ ਜਾਂਦੀਆਂ ਹੁਣ ਆਪਣੇ ਕੰਨੀ ਇਹ। ਤੇ ਆ ਦੇਖੋ, ਉਹ ਬਾਹਰ ਚ ਇਹਦੇ ਥੱਲੇ ਟਾਇਰ ਨੂੰ ਉਹ ਲੱਗਿਆ ਹੋਇਆ। ਉਸੇ ਥਾਂ ਤੇ ਗੱਡੀ ਖੜੀ ਆ। ਗੱਡੀ ਯੈਲੋ ਲਾਈਨ ਦੇ ਅੰਦਰ ਆਉਂਦੀ ਨਹੀਂ ਪੂਰੀ ਦੀ ਪੂਰੀ ਪ੍ਰੋਪਰ, ਤੇ ਗੱਡੀ ਆਉਂਦੀ ਨਹੀਂ ਤੇ ਗੱਡੀ ਆ ਨਹੀਂ ਰਹੀ ਪੂਰੀ ਦੀ ਪੂਰੀ। ਇਹ ਨਾ ਇਹਨਾਂ ਦਾ ਪੈਸੇ ਬਣਾਉਣ ਦਾ ਤਰੀਕਾ। ਕੋਲੇ ਆ ਗਈ ਮੈਡਮ ਆਪਣੇ।
ਮੇਰੀ ਗੱਲ ਸੁਣੀ ਬਈ।
ਆ ਗਈ ਜੀ। ਇਹਨਾਂ ਨੇ ਆਪਣਾ ਵੀ ਥੋੜੇ ਦਿਨ ਹੋ ਗਏ ਚਲਾਨ ਕੱਟਿਆ ਸੀ, ਉਹ ਵੀ ਖੜਾ ਕੇ ਗਿਆ ਬਾਈ, ਉਹ ਵੀ ਖੜਾਈ ਜਾਂਦਾ। ਇਹਨਾਂ ਨੇ ਉਹਨੂੰ ਦੱਸਣਾ ਨਹੀਂ ਤੇ ਹੁਣ ਇਹਨਾਂ ਨੇ ਅਲਰਟ ਨਹੀਂ ਕਰਨਾ ਉਹਨੂੰ, ਇਹਨਾਂ ਨੇ ਉਹਦਾ ਨਾ ਚਲਾਨ ਕੱਟਣਾ 500 ਰੁਪਏ ਦਾ।
ਰੁਕੀ, ਰੁਕੀ, ਰੁਕੀ ਇੱਕ ਮਿੰਟ। ਇੱਕ ਇੱਥੇ ਰੁਕੇ।
ਤੇ